ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ। ਜਦੋਂ ਵੀ ਮੈਂ ਮਤਲਬ ਚੈਨਲ ਨੂੰ ਸ਼ੁਰੂ ਕਰਦੀ ਹਾਂ ਤਾਂ ਸਭ ਨਾਲੋਂ ਪਹਿਲਾਂ ਸਰਬੱਤ ਦਾ ਭਲਾ ਤੁਹਾਡਾ ਸਭ ਦਾ ਮੰਗਦੀ ਹਾਂ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮੇਰੀ ਹਰ ਨਿਊਜ਼ ਦੇ ਵਿੱਚ, ਹਰ ਖਬਰ ਦੇ ਵਿੱਚ ਇੱਕ ਹੀ ਚੀਜ਼ ਹੁੰਦੀ ਹੈ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ, ਤੰਦਰੁਸਤੀਆਂ ਦੇ ਵਿੱਚ ਰੱਖੇ। ਹਾਂਜੀ, ਕੁੰਭ ਦੇ ਮੇਲੇ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਜੀ। ਜਦੋਂ ਮੈਂ ਤੁਹਾਨੂੰ ਸਟੇਟਸ ਪਾਇਆ ਸੀ ਜਾਂ ਵੀਡੀਓ ਪਾਈ ਸੀ ਕੁੰਭ ਦੇ ਮੇਲੇ ਨੂੰ ਲੈ ਕੇ ਕਿ ਕਿੱਥੇ ਉੱਤਰਾਖੰਡ ਹਰਿਦੁਆਰ ਦੇ ਵਿੱਚ ਜੋ ਵੀ ਮਤਲਬ ਕੁੰਭ ਦਾ ਮੇਲਾ ਚੱਲ ਰਿਹਾ, ਤਰ੍ਹਾਂ ਤਰ੍ਹਾਂ ਦੇ ਸਾਧੂ ਸੰਤ, ਬਹੁਤ ਦੁਨੀਆ, ਪਬਲਿਕ ਜਿੰਨੀ ਵੀ ਦੇਖਿਆ ਜਾਵੇ ਸਭ ਪਹੁੰਚੀ ਹੋਈ ਸੀ ਉੱਥੇ। ਤੇ ਜਿਹੜਾ ਮੇਲਾ ਸੀ ਲਗਭਗ 15 ਦਿਨ ਤੋਂ ਪਲੱਸ ਇਹ ਟਾਈਮ ਸ਼ਾਇਦ ਹੋ ਚੁੱਕਿਆ ਹੋਇਆ, I think ਹੋ ਚੁੱਕਿਆ ਹੋਇਆ, ਕਿਉਂਕਿ ਮੇਰੀ ਵੀਡੀਓ ਨੂੰ ਮੈਕਸਿਮਮ 15 ਦਿਨ ਪਲੱਸ ਹੋ ਚੁੱਕੇ ਹੋਏ ਉਸ ਚੀਜ਼ ਨੂੰ ਜੋ ਮੈਂ ਤੁਹਾਡੇ ਨਾਲ ਕਵਰ ਕੀਤੀ ਸੀ ਵੀਡੀਓ ਕੁੰਭ ਦੇ ਮੇਲੇ ਨੂੰ ਲੈ ਕੇ। ਲਗਭਗ ਸਾਰਿਆਂ ਨੇ ਖਬਰ ਦੇ ਵਿੱਚ ਸੁਣ ਹੀ ਲਿੱਤਾ ਹੋਏਗਾ ਕੱਲ ਦੀ ਖਬਰ ਜਿਹੜੀ ਮਤਲਬ ਵਾਇਰਲ ਹੋਈ ਹੈ 29 ਜਨਵਰੀ ਨੂੰ ਲੈ ਕੇ, ਹਾਦਸੇ ਵਿੱਚ ਜੋ ਹੋਇਆ ਹੈ ਕੁੰਭ ਦੇ ਮੇਲੇ ਦੇ ਵਿੱਚ। ਤਾਂ ਮੈਂ ਉਸ ਚੀਜ਼ ਨੂੰ ਜਦੋਂ ਸੁਣਿਆ ਤਾਂ ਮੈਨੂੰ ਉਹ ਚੀਜ਼ ਥੋੜੀ ਜਿਹੀ ਰਿਲੀਜ਼ ਹੋਈ ਕਿਤੇ ਨਾ ਕਿਤੇ ਕਿ ਚਲੋ ਹਰ ਇੱਕ ਮਤਲਬ ਕਲਚਰ ਸਾਡੇ ਆ ਦੇਖੋ ਅੰਮ੍ਰਿਤਸਰ ਦੇ ਵਿੱਚ ਵੀ ਚੱਲਦੇ ਰਹਿੰਦੇ, ਚਾਹੇ ਫਿਰ ਉਹਨੂੰ ਤੁਸੀਂ ਲਗਾ ਲਓ ਇਹ ਸ਼ਿਵਰਾਤਰੀ, ਮਹਾਰਾਜ ਸ਼ਿਵ ਭੋਲੇ ਦੀ ਸ਼ਿਵਰਾਤਰੀ ਨੂੰ ਲਗਾ ਲਓ ਜਿਹੜੀ ਮਾਰਚ ਦੇ ਮਹੀਨੇ ਮਨਾਈ ਜਾਂਦੀ ਹੈ, ਜਾਂ ਫਿਰ ਤੁਸੀਂ ਜਨਮ ਅਸ਼ਟਮੀ ਨੂੰ ਲਗਾ ਲਓ ਜਿਹੜੀ ਅਗਸਤ ਦੇ ਮਹੀਨੇ ਕ੍ਰਿਸ਼ਨਾ ਜੀ ਦਾ ਜਨਮ ਦਿਨ ਜਿਹਨੂੰ ਕਿਹਾ ਜਾਂਦਾ ਉਹ ਮਨਾਇਆ ਜਾਂਦਾ ਹੈ। ਦੁਰਗਿਆਣਾ ਮੰਦਿਰ ਜਿਸ ਤਰ੍ਹਾਂ ਦੇਖੋ ਜੀ ਦੁਰਗਾ ਜੀ ਦੇ ਜਦੋਂ ਆਪਣੇ ਦਿਨ ਆਉਂਦੇ ਨੇ ਤੇ ਹਨੂਮਾਨ ਦੀ 36 ਤੋਂ 37 ਕਰੋੜਾਂ ਦੇ ਹਿਸਾਬ ਨਾਲ, ਅਰਬਾਂ ਹਿਸਾਬ ਨਾਲ ਜਿਹੜੀ ਸੈਨਾ, ਬਾਲ ਸੈਨਾ ਜਿਹੜੀ ਮਨਾਈ ਜਾਂਦੀ ਹੈ। ਦੇਖੋ ਜੀ, ਫੈਸਟੀਵਲ ਫੰਕਸ਼ਨ ਸਾਡੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਸਾਰੇ ਹੁੰਦੇ ਨੇ, ਐਸੀ ਗੱਲ ਨਹੀਂ ਹੈਗੀ, ਬਟ ਮਤਲਬ ਜਿੱਥੇ ਹਰਿਦੁਆਰ ਦੇ ਵਿੱਚ 29 ਜਨਵਰੀ ਨੂੰ ਜਿਹੜਾ ਹਾਦਸਾ ਹੋਇਆ, ਉਹ ਹਾਦਸੇ ਨੂੰ ਮੈਂ ਬਹੁਤ ਜ਼ਿਆਦਾ ਮਤਲਬ ਮਨ ਦੇ ਵਿੱਚ ਲਿੱਤਾ, ਦੁੱਖ ਭਰਿਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹਦੇ ਵਿੱਚ ਜਿਹੜੀਆਂ ਸਾਡੇ ਮਤਲਬ ਜਾਨਾਂ ਲੋਕਾਂ ਦੀਆਂ ਚਲਾ ਗਈਆਂ ਹਨਾ। ਦੇਖੋ ਕਿੰਨਾ ਵੱਡਾ ਹਾਦਸਾ ਹੋ ਚੁੱਕਿਆ 29 ਜਨਵਰੀ ਨੂੰ। ਤੇ ਜਿਹੜੀ ਬਾੜ ਆਈ ਸੀ, ਮਤਲਬ ਬਾਰਿਸ਼ ਨੂੰ ਲੈ ਕੇ ਕਹਿੰਦੇ ਕਿ ਜਦੋਂ ਮਤਲਬ ਬਹੁਤ ਜ਼ਿਆਦਾ ਮਤਲਬ ਬਾਰਿਸ਼ ਆ ਗਈ, ਜਿਸ ਕਾਰਨ ਭੀੜ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਸੀ ਤੇ ਮੈਕਸਿਮਮ 60 ਲੋਕਾਂ ਦੀ ਦੇਖੋ ਜੀ ਮੌਤ ਹੋਈ ਆ ਤੇ 30 ਲੋਕ ਜਿਹੜੇ ਘਾਇਲ ਹੋ ਗਏ ਆ। ਸੁਣਨ ਦੇ ਵਿੱਚ ਖਬਰ ਏਦਾਂ ਆਈ ਹੈ। ਬਾਕੀ ਦੇਖੋ ਜੀ ਮੀਡੀਆ ਬਹੁਤ ਕੁਝ ਕਹਿੰਦੀ ਆ, ਮੀਡੀਆ ਬਹੁਤ ਖਬਰ ਫੈਲਾਉਂਦੀ ਹੈ। ਮੈਕਸਿਮਮ ਹਜੇ ਤੱਕ ਜੱਜ ਨਹੀਂ ਹੋ ਪਾਇਆ ਕਿ 30 ਲੋਕਾਂ ਦੀ ਮੌਤ ਹੋਈ ਹੈ ਕਿ 16 ਲੋਕਾਂ ਦੀ ਮੌਤ ਹੋਈ ਹੈ। ਜੱਜ ਨਹੀਂ ਕਰ ਪਾ ਰਹੇ ਕਿ ਕਿੰਨੇ ਘਾਇਲ ਹੋਏ ਆ। ਦੇਖਿਆ ਜਾਵੇ ਤਾਂ ਅਰਬਾਂ ਕਰੋੜਾਂ ਦੇ ਹਿਸਾਬ ਨਾਲ ਕੁੰਭ ਦੇ ਮੇਲੇ ਵਿੱਚ ਜਿਹੜੀ ਪਹੁੰਚੀ ਦੁਨੀਆ ਸੀ, ਤੁਸੀਂ ਦੇਖ ਹੀ ਰਹੇ ਹੋਗੇ ਵਾਇਰਲ ਵੀਡੀਓ ਕਿੰਨਾ ਮਤਲਬ ਅਪਡੇਟ ਹੋ ਰਿਹਾ ਹੈ, ਬਾਰ-ਬਾਰ ਦਿਖਾ ਰਹੇ ਨੇ। ਤਾਂ ਮੈਨੂੰ ਉਸ ਚੀਜ਼ ਨੂੰ ਬਹੁਤ ਜ਼ਿਆਦਾ ਦੁੱਖ ਦਰਦ ਮੈਂ ਫੀਲ ਕਰ ਰਹੀ ਹਾਂ ਕਿ ਸਾਡੇ ਐਡੇ ਐਡੇ ਵੱਡੇ ਮਹਾਪੁਰਸ਼ ਮਹਾਨ ਜਿਹੜੇ ਕਿ ਗੰਗਾ ਮਈਆ ਦੇ ਵਿੱਚ ਇਸ਼ਨਾਨ ਕਰਨ ਲਈ ਆਏ ਸੀ ਤੇ ਉਹਨਾਂ ਦੇ ਨਾਲ ਇਹ ਜੋ ਵਾਪਰਿਆ ਘਟਨਾ, ਬਹੁਤ ਨੁਕਸਾਨ ਹੋਇਆ ਕਿ ਮਤਲਬ ਕਿ ਤੁਸੀਂ ਹਿਸਾਬ ਲਾਓ ਕਿ ਇੰਨਾ ਕੁ ਜ਼ਿਆਦਾ ਬਾਰਿਸ਼ ਦਾ ਮਾਹੌਲ ਫੈਲ ਗਿਆ, ਇੰਨੀ ਕੁ ਜ਼ਿਆਦਾ ਭੀੜ ਵੱਧ ਚੁੱਕੀ ਕਿ ਇੰਨੀ ਕੁ ਜ਼ਿਆਦਾ ਬੜਕੜ ਉੱਥੇ ਹੋ ਗਈ ਕਿ ਮਤਲਬ ਇੱਕ ਦੂਜੇ ਨੂੰ ਧੱਕਾ ਧੱਕੀ, ਮੁੱਕਾ ਮੁੱਕੀ, ਇੰਨਾ ਕੁ ਜ਼ਿਆਦਾ ਹੋ ਗਿਆ ਕਿ ਜਿਹੜੇ ਵਿਚਾਰੇ ਲੋਕ ਸੀ, ਕਈਆਂ ਨੇ ਆਪਣੀ ਆਪ ਨੂੰ ਜਾਨ ਬਚਾ ਲਈ, ਉਹ ਤੇ ਘਾਇਲ ਹੋ ਗਏ, ਮਤਲਬ ਕਿ ਚੋਟਾਂ ਲੱਗ ਗਈਆਂ, ਜ਼ਖਮੀ ਹੋ ਗਏ, ਕਿਤੇ ਨਾ ਕਿਤੇ ਉਹਨਾਂ ਦਾ ਨੁਕਸਾਨ ਬਹੁਤ ਹੀ ਹੋਇਆ। ਤੇ ਜਿਹੜੇ ਸਾਡੇ ਵਿਚਾਰੇ ਮਤਲਬ ਦੁਨੀਆ ਨੂੰ ਅਲਵਿਦਾ ਕਹਿ ਗਏ, ਚਲੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਉਹਨਾਂ ਦਾ ਦੇਖੋ ਕਿੰਨਾ ਨੁਕਸਾਨ ਹੋਇਆ। ਕੋਈ ਆਪਣੇ ਘਰੋਂ ਕਿਤੋਂ ਚੱਲ ਕੇ ਆਇਆ, ਕੋਈ ਕਿਤੋਂ ਚੱਲ ਕੇ ਆਇਆ, ਕੋਈ ਕਿਤੋਂ ਚੱਲ ਕੇ ਆਇਆ, ਪਰ ਨਹੀਂ, ਅੰਤ ਦੁਨੀਆ ਜਿਹੜੀ ਕਿ ਨੁਕਸਾਨ ਦੇ ਘਾਇਲ ਦੇ ਵਿੱਚ ਆਈ। ਤੇ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ, ਬਾਰ-ਬਾਰ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਕਿ ਦੁੱਖ ਹੋਇਆ ਸੁਣ ਕੇ ਖਬਰ, ਜਦੋਂ ਮੈਂ ਸੁਣੀ ਹੈ ਸਾਰੀ। ਤਾਂ ਮੈਂ ਤੁਹਾਡੇ ਨਾਲ ਵੀਡੀਓ ਵਾਇਰਲ ਤਦ ਕਰ ਰਹੀ ਹਾਂ ਕਿ ਤਾਂ ਕਿ ਇਹ ਵੀਡੀਓ ਮੇਰੀ ਹੋਰ ਵੀ ਜ਼ਿਆਦਾ ਅੱਗੇ ਤੋਂ ਅੱਗੇ ਪਲੱਸ ਹੋ ਸਕੇ, ਮਤਲਬ ਹੋਰ ਵੀ ਜਿਹੜੇ ਸਾਡੇ ਵਰਗੇ ਜਿਹੜੇ, ਜਿਸ ਤਰ੍ਹਾਂ ਮੈਨੂੰ ਹੁਣ ਪਤਾ ਲੱਗਾ ਖਬਰ ਨੂੰ ਲੈ ਕੇ, ਜਾਂ ਹੋਰ ਵੀ ਜਿਹੜੇ ਮੇਰੇ ਵਰਗੇ ਨੇ ਉਹਨਾਂ ਨੂੰ ਵੀ ਖਬਰ ਦਾ ਪਲੱਸ ਪਤਾ ਲੱਗ ਸਕੇ। ਕਹਿੰਦੇ ਕਿ ਲੋਕਾਂ ਦੇ ਘਰ ਦੇ ਵਿੱਚ ਪਾਣੀ ਇੰਨਾ ਆ ਚੁੱਕਿਆ ਸੀ ਕਿ ਝੌਂਪੜੀਆਂ ਦਾ ਨੁਕਸਾਨ ਹੋ ਗਿਆ। ਜਿਹੜਾ ਰੋਡਾਂ ਦੇ ਉੱਤੇ ਝੌਂਪੜੀਆਂ ਬਣਾ ਕੇ ਬੈਠੇ ਸੀ, ਜਿੱਦਾਂ ਆਪਣਾ ਸਮਾਨ ਲਗਾ ਕੇ ਬੈਠੇ ਸੀ ਫੈਸਟੀਵਲ ਫੰਕਸ਼ਨ ਨੂੰ ਲੈ ਕੇ, ਤੇ ਕਿੰਨਾ ਉਹਨਾਂ ਦਾ ਦੇਖੋ ਨੁਕਸਾਨ ਹੋਇਆ। ਪਾਣੀ ਲੋਕਾਂ ਦੇ ਘਰ ਤੱਕ ਚਲਾ ਗਿਆ, ਜਿਹਦੇ ਕਾਰਨ ਸੜਕਾਂ ਤੇ ਰੁੜ ਪੈ ਗਿਆ, ਮਤਲਬ ਕੋਈ ਚੀਜ਼ ਉੱਧਰ ਜਾ ਰਹੀ ਹੈ, ਕੋਈ ਉੱਧਰ ਜਾ ਰਹੀ ਹੈ, ਕਿ ਦੇਖਿਆ ਜਾਵੇ ਕਿ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ। I think Kedarnath ਵੀ ਇੱਕ ਟਾਈਮ ਤੁਹਾਨੂੰ ਯਾਦ ਹੋਏਗਾ ਕਿ ਕਿੰਨਾ ਨੁਕਸਾਨ ਹੋਇਆ ਸੀ, ਤੇ ਜਿਹਦੇ ਕਾਰਨ ਸਾਡਾ ਉੜੀਸਾ ਦੇ ਵਿੱਚ ਵੀ ਦੇਖੋ ਕਿੰਨਾ ਨੁਕਸਾਨ ਹੋਇਆ ਸੀ। ਤੇ ਤੁਹਾਨੂੰ ਤੇ ਪਤਾ ਹੀ ਹੋਏਗਾ ਕਿ ਇਹ ਚੀਜ਼ਾਂ ਉੱਤਰਾਖੰਡ ਵਾਲੀ ਸਾਈਡ ਜਿਹੜੀਆਂ ਨੇ, ਜਾਂ ਮਤਲਬ ਸਾਡੇ ਓਵਰ ਪਹਾੜਾਂ ਤੋਂ ਬਾਹਰ ਵਾਲੀਆਂ ਜਾਣ ਵਾਲੀਆਂ ਜਿਹੜੀਆਂ ਮਤਲਬ ਬਹੁਤ ਚੀਜ਼ਾਂ ਨੇ, ਚਾਹੇ ਫਿਰ ਤੁਸੀਂ ਉਹਨੂੰ ਵਾਰਾਣਸੀ ਲਗਾ ਲਓ, ਚਾਹੇ ਫਿਰ ਉੱਤਰਾਖੰਡ ਲਗਾ ਲਓ, ਚਾਹੇ ਤੁਸੀਂ ਉੜੀਸਾ ਲਗਾ ਲਓ, ਚਾਹੇ ਤੁਸੀਂ ਉੱਤਰ ਪ੍ਰਦੇਸ਼ ਲਗਾ ਲਓ, ਜ਼ਿਆਦਾਤਰ ਹਾਦਸੇ ਲਗਭਗ ਵੇਖਿਆ ਜਾਵੇ ਤੇ ਇਸ ਜਗ੍ਹਾ ਤੇ ਹੀ ਜ਼ਿਆਦਾ ਮਿਲਦੇ ਨੇ ਸਾਨੂੰ। ਤੇ ਮੈਨੂੰ ਕਿਤੇ ਨਾ ਕਿਤੇ ਇੰਨਾ ਅਫਸੋਸ ਹੋ ਰਿਹਾ ਕਿ ਮੈਂ ਪਤਾ ਨਹੀਂ ਇਸ ਗੱਲ ਨੂੰ ਕਿਵੇਂ ਤੁਹਾਡੇ ਅੱਗੇ ਪ੍ਰਤੀ ਕਰ ਰਹੀ ਹਾਂ। I think ਤੁਹਾਡੇ ਅੰਦਰ ਵੀ ਇਸ ਤਰ੍ਹਾਂ ਦਾ ਕੋਈ ਦਿਲ ਹੋਏਗਾ ਜਿਹੜਾ ਤੁਹਾਨੂੰ ਇਹ ਧੜਕਦਾ ਹੋਇਆ ਜਾਂ ਕਿਸੇ ਦੀ ਆਤਮਾ ਨੂੰ ਟੱਚ ਕਰਦਾ ਹੋਇਆ ਜਾਂ ਕਿਸੇ ਦੇ ਦੁੱਖ ਨੂੰ, ਦਰਦ ਨੂੰ ਸਮਝਦਾ ਹੋਇਆ। ਤੇ ਮੇਰੇ ਵਰਗਾ ਦਿਲ, I think ਮੈਨੂੰ ਹੀ ਪਤਾ ਹੈ ਕਿ ਉਸ ਟਾਈਮ ਨੂੰ ਮੈਂ ਜਦੋਂ ਖਬਰ ਪੜ੍ਹ ਰਹੀ ਸੀ, ਮੇਰੇ ਲੂੰ ਕੰਡੇ ਅੰਦਰਲੇ ਖੜੇ ਹੋ ਗਏ ਸੁਣ ਕੇ ਕਿ ਯਾਰ ਦੁਨੀਆ ਕਿਤੇ ਦੀ ਕਿਤੇ ਤੁਰ ਕੇ ਆਈ ਤੇ ਉਹਨਾਂ ਨੂੰ ਕੀ ਪਤਾ ਸੀ ਕਿ ਕੁੰਭ ਦੇ ਮੇਲੇ ਦੇ ਵਿੱਚ ਪਤਾ ਨਹੀਂ ਸਾਡੇ ਵਾਪਸ ਘਰ ਨੂੰ ਮੁੜਨੇ ਵੀ ਪੈਰ ਕਿ ਨਹੀਂ ਮੁੜਨੇ। ਉਸ ਚੀਜ਼ ਦਾ ਕਿਤੇ ਨਾ ਕਿਤੇ ਬਹੁਤ ਅਫਸੋਸ ਹੋਇਆ। ਝੌਂਪੜੀਆਂ ਝੱਪੜੀਆਂ ਵਾਲੇ ਦੇਖੋ ਯਾਰ, ਆਪਣੇ ਘਰੋਂ ਆਪਣਾ ਭਾਂਡਾ ਰੀੜਾ ਸਭ ਕੁਝ ਆਪਣੇ ਟੱਬਰ ਦੇ ਨਾਲ ਆਏ ਕਿ ਚਲੋ ਚਾਰ ਪੈਸੇ ਅਸੀਂ ਕਲਚਰ ਦੇ ਵਿੱਚ ਕਮਾਵਾਂਗੇ, ਚਲੋ ਚਾਰ ਪੈਸੇ ਜਾ ਕੇ ਆਪਣੀ ਕੋਈ ਖੇਤੀਬਾੜੀ, ਕੋਈ ਰਾਸ਼ਨ ਪਾਣੀ, ਸੋ ਚੀਜ਼ ਤੇ ਲਾਵਾਂਗੇ। ਤੇ ਉਹਨਾਂ ਨੇ ਵਿਚਾਰਿਆਂ ਨੇ ਕੀ ਸੋਚਿਆ ਸੀ ਕਿ ਇੱਥੇ ਹੱਲਾ ਬੱਲੀ ਵੱਜਣ ਨਾਲ ਸਾਰਾ ਤੇ ਸਾਰਾ ਨੁਕਸਾਨ ਹੋ ਜਾਣਾ ਸੀ। ਤੇ ਬਾਕੀ ਵੀ ਹਜੇ ਸਾਡੇ ਮੀਡੀਆ ਵਾਲੇ ਜਾਂ ਮਤਲਬ ਸਾਡੇ ਖਬਰੀ ਲੋਕ ਜਿਹੜੇ ਵੀ ਆ ਕਿ ਉਹ ਤਹਿ ਵਿੱਚ ਜਾ ਰਹੇ ਨੇ, ਦੇਖ ਰਹੇ ਨੇ ਕਿ ਕਿੰਨੇ ਲੋਕ ਜ਼ਖਮੀ ਹੋਏ ਨੇ ਜਾਂ ਕਿੰਨੇ ਲੋਕ ਮਰੇ ਨੇ। ਹਜੇ ਵੀ ਨੈਟ ਸਰਚ ਵਿੱਚ ਪੂਰੀ ਤਰ੍ਹਾਂ ਜਾਣਕਾਰੀ ਪ੍ਰਾਪਤ ਨਹੀਂ ਹੋ ਰਹੀ। ਬਾਕੀ ਜਿਹੜੀ ਸਾਡੀ ਉੱਥੋਂ ਦੀ ਗਵਰਨਮੈਂਟ ਹੈ, ਕੁਛ ਨਾ ਕੁਛ ਆਪਣੇ ਪਬਲਿਕ ਲਈ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਜਿਹੜਾ ਕਿ ਅਸੀਂ ਉਹਦਾ ਸਪੋਰਟ ਬਣ ਸਕੀਏ, ਉਹਦਾ ਬੈਲੈਂਸ ਬਣ ਸਕੀਏ। ਤੇ ਤੁਸੀਂ ਵੀ ਕਿਤੇ ਨਾ ਕਿਤੇ ਸਭ ਨੇ ਸੁਣਿਆ ਹੋਏਗਾ, ਕੁੰਭ ਦੇ ਮੇਲੇ ਦੇ ਵਿੱਚ ਜੋ ਵੀ ਝਗੜਾ ਹੋਇਆ ਜਾਂ ਮਤਲਬ ਜਾਂ ਫਿਰ ਲੜਾਈ ਝਗੜਾ ਹੋ ਜੇ ਜਾਂ ਬਾਰਿਸ਼ ਨੂੰ ਲੈ ਕੇ ਹੋ ਜੇ ਜਾਂ ਮਤਲਬ ਧੱਕਾ ਧੱਕੀ ਨੂੰ ਹੋ ਕੇ ਲੈ ਜੇ, ਤੇ ਬਹੁਤ ਨੁਕਸਾਨ ਹੋਇਆ। ਬਾਕੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਅਸੀਂ ਆਪਣੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਰਹਿੰਦੇ ਹਾਂ, ਗੁਰੂ ਦੀ ਨਗਰੀ ਵਿੱਚ ਰਹਿੰਦੇ ਹਾਂ। ਦਰਬਾਰ ਸਾਹਿਬ ਸਾਡੇ ਗੁਰੂ ਮਹਾਰਾਜ ਜੀ ਦਾ ਇੱਥੇ ਲਾਗੇ ਹੈ, ਗੁਰੂ ਰਾਮਦਾਸ ਜੀ ਦਾ ਤੇ ਸ਼ਹੀਦਾਂ ਮਹਾਰਾਜ ਜੀ ਦਾ ਸਾਡੇ ਦੇਖੋ ਅੰਮ੍ਰਿਤਸਰ ਦੇ ਵਿੱਚ ਹੈ, ਜਿਹੜੇ ਕਿ ਬਾਬਾ ਦੀਪ ਸਿੰਘ ਜੀ। ਤੇ ਦੇਖੋ ਜੀ, ਸਾਡੇ ਸੀਤਾਰਾਮ ਆਸ਼ਰਮ, ਸਾਡੇ ਗੁਰਮੰਤਰ ਜੋਗੀ ਸ਼੍ਰੀ ਮਹਾਰਾਜ, ਦੇਖੋ ਜੀ, ਐਡੇ ਐਡੇ ਵੱਡੇ ਜਦੋਂ ਮਹਾਪੁਰਸ਼ ਸਾਡੇ ਅੰਮ੍ਰਿਤਸਰ ਦੇ ਵਿੱਚ ਆਪ ਸਾਡੀ ਰੱਖਿਆ ਲਈ ਹਾਜ਼ਰ ਹੈ, ਸਾਡੇ ਹਰ ਇੱਕ ਚੀਜ਼ ਲਈ ਹਾਜ਼ਰ ਹੈ, ਤੇ ਸਾਨੂੰ ਤਾਂ ਸਿਰਫ ਉਹਨਾਂ ਦਾ ਹੀ ਬਚਾਅ ਹੈ, ਸਾਨੂੰ ਤਾਂ ਉਹਨਾਂ ਹੀ ਮਤਲਬ ਬਚਾ ਕੇ ਰੱਖਿਆ ਹੈ। ਅਸੀਂ ਤਾਂ ਕੁਝ ਵੀ ਨਹੀਂ ਹੈਗੇ ਉਹਨਾਂ ਸਾਹਮਣੇ। ਫਿਰ ਵੀ ਅਸੀਂ ਸਤ ਸ਼ੁਕਰ ਕਰਦੇ ਉਸ ਪਰਮਾਤਮਾ ਦਾ ਕਿ ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਪੰਜਾਬ ਦੇ ਵਿੱਚ ਸਾਡੇ ਮਹਾਪੁਰਸ਼ ਸਾਡੇ ਨਾਲ ਹੈਗੇ ਨੇ ਤੇ ਸਾਡਾ ਕੋਈ ਨੁਕਸਾਨ ਨਹੀਂ ਹੁੰਦਾ। ਕਦੀ ਤੁਸੀਂ ਸੁਣ ਕੇ ਦੇਖਿਓ ਜੀ ਕਿ ਅੰਮ੍ਰਿਤਸਰ ਦੇ ਵਿੱਚ ਕਦੀ ਅੱਜ ਤੱਕ ਨੁਕਸਾਨ ਨਹੀਂ ਹੋਇਆ, ਕਦੀ ਵੀ ਨਹੀਂ। ਟੱਚ ਵੁੱਡ, ਰਾਮ ਜੀ ਦੀ ਇੰਨੀ ਕਿਰਪਾ ਹੈ ਕਿ ਕਦੀ ਤੁਸੀਂ ਸੁਣਿਆ ਕਿ ਮੇਲੇ ਵਿੱਚ ਆਹ ਹੋ ਗਿਆ, ਮੇਲੇ ਵਿੱਚ ਉਹ ਹੋ ਗਿਆ, ਏਦਾਂ ਮੀਂਹ ਪੈ ਗਿਆ, ਏਦਾਂ ਬਾੜ੍ਹ ਆ ਗਈ, ਏਦਾਂ ਜ਼ਖਮੀ ਹੋ ਗਏ, ਏਦਾਂ ਮਰ ਗਏ? ਕਦੀ ਸੁਣਿਆ ਹੋਵੇ ਤੁਸੀਂ ਤਾਂ ਮੈਨੂੰ ਇਸ ਕਮੈਂਟ ਦੇ ਵਿੱਚ ਜ਼ਰੂਰ ਮੈਸੇਜ ਦੇਣਾ। ਪਰ ਬਾਕੀ ਜਿਹੜੀ ਦੁੱਖ ਦਰਦ ਘਟਨਾ ਹੈ ਸਾਡੇ ਨਾਲ, ਜੋ ਕਿ ਅਸੀਂ ਸੁਣ ਚੁੱਕੇ ਹਾਂ, ਜਾਂ ਮਤਲਬ ਉੱਤਰਾਖੰਡ ਹਰਿਦੁਆਰ ਵਾਲੀ ਸਾਈਡ ਇਹ ਸਭ ਕੁਝ ਵਾਪਰਿਆ, ਉਸ ਦਰਦ ਨੂੰ ਮੈਂ ਹਜੇ ਵੀ ਅਪੀਲ ਕਰ ਰਹੀ ਹਾਂ, ਬਹੁਤ ਜ਼ਿਆਦਾ ਫੀਲ ਕਰ ਰਹੀ ਹਾਂ। ਔਰ ਮੈਂ ਪਰਮਾਤਮਾ ਅੱਗੇ ਇਹ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਗੁਰੂ ਮਹਾਰਾਜ ਜੀ, ਜਿੱਦਾਂ ਜਿੱਦਾਂ ਸੰਗਤੀ ਆਪਣੇ ਘਰੋਂ ਚੱਲ ਕੇ ਆਏ ਨੇ, ਆਪੋ ਆਪਣੇ ਘਰ ਰਾਜੀ ਖੁਸ਼ੀ ਆਪਣੇ ਪਰਿਵਾਰ ਦੇ ਵਿੱਚ ਚਲੇ ਜਾਣ, ਤਾਂ ਕਿ ਜੋ ਹਾਦਸਾ ਵਾਪਰਿਆ ਹੈ, ਦੇਖੋ ਜੀ, ਕੁਦਰਤ ਦੇ ਅੱਗੇ, ਕੁਦਰਤ ਦੇ ਰੰਗਾਂ ਨੂੰ ਕੋਈ ਬਦਲ ਨਹੀਂ ਸਕਦਾ। ਦੇਖੋ ਜੀ, ਅਸੀਂ ਜੇ ਕੁਦਰਤ ਨਾਲ ਖੇਡਾਂ ਖੇਡਦੇ ਹਾਂ ਤੇ ਕੁਦਰਤ ਸਾਨੂੰ ਆਪਣੇ ਆਪ ਦਿਖਾਉਂਦਾ ਹੈ। ਹੁਣ ਤੁਸੀਂ ਉਹ ਪਿੱਛੇ ਜੇ ਲਗਾਓ, ਅੱਜ ਤੋਂ 4 ਤੋਂ 5 ਸਾਲ ਜਿਹੜੀ ਆਪਣੀ ਕਰੋਨਾ ਕਾਲ ਦੀ ਇੱਕ ਖਬਰ ਫੈਲੀ ਸੀ। ਦੇਖੋ ਜੀ, ਕਰੋਨਾ ਕਾਲ ਦੇ ਵਿੱਚ ਚੀਨ ਦਾ ਨੁਕਸਾਨ ਕਿੰਨਾ ਹੋਇਆ, ਤੁਸੀਂ ਮੰਨੋਗੇ ਕਿ ਕਿੰਨਾ ਨੁਕਸਾਨ ਹੋਇਆ, ਜਿਹਨੇ ਚੰਗੇ ਚੰਗੇ ਲੋਕਾਂ ਨੂੰ, ਸਾਡੇ ਵਰਗਿਆਂ ਨੂੰ ਬਿਠਾ ਕੇ ਰੱਖਤਾ। ਇਨਕਮ ਮੀਡੀਅਮ ਮਿਡਲ ਕਲਾਸ ਦੇ ਜਿਹੜੇ ਲੋਕ, ਸਾਡੇ ਵਰਗੇ ਖਾਸ ਕਰਕੇ ਰੋਟੀ ਤੋਂ ਪਾਣੀ ਤੋਂ ਆਤਰ ਹੋ ਗਏ, ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਕਰੋਨਾ ਕਾਲ ਦੇ ਵਿੱਚ। ਤੇ ਇਸ ਲਈ ਫਿਰ ਵੀ ਗੁਰੂ ਦੀ ਨਗਰੀ, ਗੁਰੂ ਮਹਾਰਾਜ ਜੀ ਦੀ ਨਗਰੀ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ, ਸੀਤਾਰਾਮ ਆਸ਼ਰਮ ਦੇ ਵਿੱਚ ਜਾਂ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਵਿੱਚ ਗੁਰੂ ਮਹਾਰਾਜ ਦਾ ਲੰਗਰ ਨਹੀਂ ਸਮਾਪਤ ਹੋਇਆ। ਉਹ ਲੰਗਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਮਾਲਕ ਸਭ ਨੂੰ ਦਿੰਦਾ ਰਿਹਾ, ਰੋਟੀ ਤੋਂ ਕੋਈ ਭੁੱਖਾ ਨਹੀਂ ਮਰਿਆ। ਤੇ ਇਸ ਲਈ ਮੈਂ ਉਸ ਚੀਜ਼ ਦਾ ਫਿਰ ਵੀ ਸ਼ੁਕਰਗੁਜ਼ਾਰ ਕਰਦੀ ਹਾਂ, ਸਾਡੇ ਮਾਲਕ ਸਾਨੂੰ ਆਪਣੀ ਇਸ ਗੁਰੂ ਨਗਰੀ ਦੇ ਵਿੱਚ ਜੋੜ ਕੇ ਰੱਖਿਆ ਹੋਇਆ, ਸਾਨੂੰ ਉਹਨਾਂ ਨੇ ਬਚਾ ਕੇ ਰੱਖਿਆ ਹੋਇਆ ਹੈ। ਬਾਕੀ ਦੇਖੋ ਜੀ, ਮੈਂ ਤੇ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਤੁਸੀਂ ਜਿੱਥੇ ਵੀ ਜਾਓ, ਆਪਣੇ ਪਰਮਾਤਮਾ ਦਾ ਨਾਮ ਲੈ ਕੇ ਜਾਓ, ਆਪਣੇ ਪਰਮਾਤਮਾ ਦਾ ਸਿਮਰਨ ਕਰਦੇ ਜਾਓ। ਜਦੋਂ ਆਉਣ ਲੱਗਦੇ ਹੋ, ਉਦੋਂ ਵੀ ਪਰਮਾਤਮਾ ਦਾ ਸਿਮਰਨ ਕਰਕੇ ਆਓ ਕਿ ਗੁਰੂ ਮਹਾਰਾਜ ਜੀ, ਮੇਰੇ ਰਾਮ ਜੀ, ਮੇਰੇ ਭਗਵਾਨ ਜੀ, ਅੱਜ ਮੈਂ ਤੁਹਾਡੀ ਕਿਰਪਾ ਨਾਲ ਹੀ ਜਾ ਰਹੀ ਹਾਂ ਤੇ ਤੁਹਾਡੀ ਕਿਰਪਾ ਨਾਲ ਹੀ ਵਾਪਸ ਆਣਾ ਹੈ। ਤੇ ਮੈਂ ਕਹਿੰਦੀ ਕਿ ਪਰਮਾਤਮਾ ਤੁਹਾਡੇ ਇਨਗਤ ਨਾਲ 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 ਚੱਲਦਾ ਰਹੇਗਾ। ਤੇ ਬਾਕੀ ਮੇਰੀ ਜਿਹੜੀ ਤੁਹਾਨੂੰ ਨਿਊਜ਼ ਹੈ, ਉਹ ਕਿਤੇ ਨਾ ਕਿਤੇ ਕਿਸੇ ਤਰ੍ਹਾਂ ਦੀ ਕੋਈ ਮੈਸੇਜ ਤੁਹਾਨੂੰ ਮੇਰਾ ਗਲਤ ਚੱਲ ਗਿਆ ਹੋਵੇ ਤੇ ਉਹਦੇ ਲਈ ਮੈਂ ਤੁਹਾਡੇ ਕੋਲ ਖਿਮਾ ਮੰਗਦੀ ਹਾਂ। ਬਾਕੀ ਇਸ ਚੀਜ਼ ਦਾ ਮੈਨੂੰ ਅੱਜ ਬਹੁਤ ਦੁੱਖ ਹੋਇਆ ਜਦੋਂ ਵੀ ਮੈਂ ਖਬਰ ਸੁਣੀ। ਐਨੀਮੈਕਸ ਦੇਖਿਆ ਜਾਵੇ ਤਾਂ ਮੇਰਾ ਫੁੱਲ ਟਾਈਮ ਇਸ ਤਰ੍ਹਾਂ ਹੀ ਨਿਕਲ ਜਾਂਦਾ ਹੈ ਘਰ ਦੇ ਕੰਮਾਂ ਨੂੰ ਲੈ ਕੇ। ਮੈਂ ਬਹੁਤ ਵਾਰ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਹੋਈ ਹਾਂ ਕਿ ਜਦੋਂ ਵੀ ਮੈਨੂੰ ਸਮਾਂ ਲੱਗਦਾ, ਮੈਂ ਵੀਡੀਓ ਨੂੰ ਆਪਣੇ ਨਾਲ ਜੋੜਦੀ ਹਾਂ, ਤੁਹਾਡੇ ਨੂੰ ਆਪਣੇ ਨਾਲ ਜੋੜਦੀ ਹਾਂ, ਤਾਂ ਕਿ ਮੇਰਾ ਵੀਡੀਓ ਵਾਇਰਲ ਪਲੱਸ ਤੋਂ ਪਲੱਸ ਜਲਦੀ ਤੁਹਾਡੇ ਅੱਗੇ ਪਹੁੰਚ ਸਕੇ ਤੇ ਜਿਹੜੀ ਵੀ ਮੈਂ ਗੱਲਬਾਤ ਤੁਹਾਡੇ ਪ੍ਰਤੀ ਕਰਦੀ ਹਾਂ, ਉਹ ਗੱਲਬਾਤ ਤੁਹਾਨੂੰ ਵੀ ਪਤਾ ਲੱਗੇ ਕਿ ਮੈਂ ਕਿਸ ਚੀਜ਼ 'ਚ ਕਿਸ ਗੱਲ ਦੀ ਕਰਦੀ ਹਾਂ। ਬਾਕੀ ਬਿਨਾਂ ਦੇਰੀ ਕੀਤੇ ਹੋਏ ਮੈਂ ਆਪਣੀ ਸਪੀਚ ਨੂੰ ਇੱਥੇ ਹੀ ਰੋਕਦੀ ਹਾਂ। ਬਾਕੀ ਜਿਹਨੇ ਨਹੀਂ ਦੇਖਿਆ, ਉਹ ਵੀ ਦੇਖੇ ਜੀ, ਕੁੰਭ ਦੇ ਮੇਲੇ ਦੇ ਵਿੱਚ ਹੋਇਆ ਨੁਕਸਾਨ 29 ਜਨਵਰੀ ਨੂੰ, ਜੋ ਕਿ ਰਾਤ ਵੇਲੇ ਨੁਕਸਾਨ ਹੋਇਆ ਹੈ। ਰਾਤ ਵੇਲੇ ਬਾਰਿਸ਼ ਦਾ ਮਾਹੌਲ ਬਣਿਆ, ਰਾਤ ਵੇਲੇ ਭੀੜ ਭੜੱਕਾ ਹੋਇਆ, ਰਾਤ ਵੇਲੇ ਹੀ ਆਪਸ ਵਿੱਚ ਇੰਨਾ ਕੁ ਜ਼ਿਆਦਾ ਇੱਕ ਦੂਜੇ ਨਾਲ ਜੁੜ ਗਏ ਕਿ ਲੋਕਾਂ ਦਾ ਨੁਕਸਾਨ ਹੋ ਗਿਆ, ਜ਼ਖਮੀ ਹੋ ਗਏ, ਭਾਗੜ ਦੌੜ ਹੋ ਗਈ। ਇਹ ਸਭ ਤੁਸੀਂ ਨਿਊਜ਼ ਸਰਚ ਕਰਕੇ ਚੈੱਕ ਕਰ ਸਕਦੇ ਹੋ। ਬਾਕੀ ਮੇਰੀ ਨਿਊਜ਼ ਕਰਦੇ ਸਮੇਂ ਜਾਂ ਮੇਰੀ ਗੱਲਬਾਤ ਕਰਦੇ ਸਮੇਂ ਜਾਂ ਮੇਰੇ ਕੁੰਭ ਦੇ ਮੇਲੇ ਨੂੰ ਲੈ ਕੇ, ਸਾਧੂ ਸੰਤਾਂ ਨੂੰ ਲੈ ਕੇ ਜੇ ਕਿਸੇ ਤਰ੍ਹਾਂ ਦੀ ਵੀ ਤੁਹਾਡੇ ਕੋਲੋਂ, ਮੇਰੇ ਕੋਲੋਂ, I think ਮੇਰੇ ਕੋਲ ਜੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮਸ ਜਾਂ ਕੋਈ ਗੱਲ ਕਿਸੇ ਤਰ੍ਹਾਂ ਦੀ ਕਮੀ ਰਹਿ ਗਈ ਹੋਵੇ ਤਾਂ ਮੈਨੂੰ ਖਿਮਾ ਕਰਨਾ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਇਸ ਤਰ੍ਹਾਂ ਹੀ ਜੁੜਦੀ ਰਵਾਂਗੀ। ਆਪਣਾ ਤੁਸੀਂ ਪਿਆਰ ਇਸ ਤਰ੍ਹਾਂ ਹੀ ਮੈਨੂੰ ਦਿੰਦੇ ਰਹਿਣਾ। ਬਾਕੀ ਪਰਮਾਤਮਾ ਤੁਹਾਨੂੰ ਵੀ ਸਭ ਨੂੰ ਆਪਣੇ ਆਪਣੇ ਘਰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਦੇ ਵਿੱਚ ਰੱਖੇ, ਸਰਬੱਤ ਦਾ ਭਲਾ। ਜੈ ਸ਼੍ਰੀ ਰਾਮ।